ਖਰੜ ਉਹ ਇਲਾਕਾ ਹੈ ਜਿਹੜਾ ਚੰਡੀਗੜ੍ਹ ਦੇ ਨਜ਼ਦੀਕ ਲੱਗਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਲੋਕ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੀ ਵਸੋਂ ਖਰੜ ਹਲਕੇ ਦੇ ਵਿੱਚ ਪੈਂਦੀ ਹੈ, ਖਰੜ ਹਲਕੇ ਦੇ ਵਿੱਚ ਰਹਿੰਦੇ ਆ। ਉਂਝ ਵੀ ਖਰੜ ਦੇ ਨਜ਼ਦੀਕ ਬਹੁਤ ਸਾਰੇ ਪਿੰਡ ਨੇ, ਬਹੁਤ ਸਾਰੇ ਲੋਕ ਉੱਥੇ ਰਹਿੰਦੇ ਵੀ ਨੇ। ਔਰ ਖਰੜ ਖਰੜ ਦੇ ਵਿਧਾਇਕ anmol gagan maan ਲੰਘੇ ਦਿਨੀ ਨਿੱਜਰ ਰੋਡ, ਜਿਹਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੈ, ਉਸ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਨਾ ਸੀ, ਜਿੱਥੇ anmol gagan maan ਉੱਥੇ ਆਉਂਦੇ ਨੇ ਔਰ ਕੰਮ ਦੀ ਸ਼ੁਰੂਆਤ ਕਰਨ ਲੱਗਦੇ ਨੇ ਤੇ ਮੌਕੇ ਤੇ ਕੁਝ ਲੋਕ ਇਕੱਠੇ ਹੋ ਜਾਂਦੇ ਨੇ ਔਰ MLA anmol gagan maan ਦੇ ਨਾਲ ਇੱਕ ਬਹਿਸ ਸ਼ੁਰੂ ਹੋ ਜਾਂਦੀ ਹੈ। ਉਸ ਬਹਿਸ ਦੇ ਵਿੱਚ ਵੱਡੀ ਗੱਲ ਇਹ ਵੀ ਹੈ ਕਿ ਬੱਚੇ ਤੱਕ ਸ਼ਾਮਿਲ ਹੋਏ ਨੇ। ਇਸ ਚੀਜ਼ ਨੂੰ ਸਮਝੋ, ਇਸ ਇਸ ਮਸਲੇ ਦੀ ਗਹਿਰਾਈ ਨੂੰ ਸਮਝੋ ਕਿ ਖਰੜ ਵਿੱਚ ਰਹਿਣ ਵਾਲੇ ਲੋਕਾਂ ਦੇ ਮਨਾਂ ਉੱਤੇ ਕਿੰਨੀ ਠੇਸ ਪਹੁੰਚੀ ਹੋਈ ਹੈ। ਖਰੜ ਹਲਕੇ ਦੀਆਂ ਸੜਕਾਂ ਇਸ ਹੱਦ ਤੱਕ ਖਰਾਬ ਨੇ ਕਿ ਲੋਕ ਆਪ ਮੁਹਾਰੇ ਅੱਗੇ ਆਉਂਦੇ ਨੇ ਔਰ ਬੋਲਣੋਂ ਵੀ ਗੁਰੇਜ਼ ਨਹੀਂ ਕਰਦੇ। ਚੰਗੀ ਗੱਲ ਹੈ ਕਿ ਲੋਕ ਆਪਣੀ ਆਵਾਜ਼ ਚੁੱਕ ਰਹੇ ਨੇ, ਜਿੱਤੇ ਹੋਏ ਵਿਧਾਇਕ ਦੇ ਸਾਹਮਣੇ ਆਵਾਜ਼ ਬੁਲੰਦ ਕਰ ਰਹੇ ਨੇ ਔਰ ਲੋਕਾਂ ਨੇ anmol gagan maan ਦੇ ਨਾਲ ਖਾਸੀ ਬਹਿਸ ਕੀਤੀ ਹੈ। ਔਰਤਾਂ ਨੇ, ਮਹਿਲਾਵਾਂ ਨੇ, ਬੱਚਿਆਂ ਨੇ ਖਾਸੀ ਬਹਿਸ ਕੀਤੀ ਹੈ anmol gagan maan ਦੇ ਨਾਲ। ਲੰਘੇ ਦਿਨ anmol gagan maan ਨਿੱਜਰ ਰੋਡ, ਜਿਹਦੀ ਹਾਲਤ ਕਾਫੀ ਖਸਤਾ ਹੈ, ਉਸ ਰੋਡ ਦੀ ਮੁਰੰਮਤ ਵਾਸਤੇ ਉੱਥੇ ਆਉਂਦੇ ਨੇ, ਮੁਰੰਮਤ ਦਾ ਆਗਾਜ਼ ਕਰਵਾਉਣ ਵਾਸਤੇ ਉੱਥੇ ਆਉਂਦੇ ਨੇ ਔਰ ਉੱਥੇ ਹੀ ਇਹ ਬਹਿਸ ਸ਼ੁਰੂ ਹੋ ਜਾਂਦੀ ਹੈ। ਆਖਿਰ ਕੀ ਕੁਝ ਵਾਪਰਿਆ ਉੱਥੇ, ਆਓ ਵੇਖਦੇ ਹਾਂ।
ਕਰਕੇ ਆਇਆ ਗਟਕਾ ਗੁਟਕਾ, ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਆ ਪਤਾ ਕੀ ਆ ਭੈਣ ਜੀ,
ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਹੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਪੈ ਹੈ ਤੇ ਤਾਂ ਪੈ ਗਿਆ।
ਉਹ ਤਾਂ ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਆ ਪਤਾ ਕੀ ਆ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਸ ਕੀਤੀ ਹੈ।
ਇਹ ਕਿੰਨਾ ਇਹ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਹਜੇ ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ ਸਕਦੇ।
ਨਹੀਂ, ਮੇਰੀ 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 ਭੈਣ, ਤੁਹਾਡੀ ਸੜਕ ਤੁਹਾਡੀ ਨਾ ਅਹ ਤੁਹਾਡੀਆਂ ਇੱਕ ਮਿੰਟ ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ, ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ ਫਿਰ ਸਾਨੂੰ ਫੇਰ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ ਇਹ ਮਾਤਾ ਜੀ ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਹਿਰ ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ ਆ, ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ ਹੈ।
ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ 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 ਬੱਚੇ।
ਦੱਸੋ ਫਿਰ ਸਾਡੀ ਕੀ ਸਿਕਿਉਰਿਟੀ ਹੈ?
ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ ਹੈ।
ਪਾਸ ਹੋ ਗਈ।
ਐਮਸੀ ਸੋਹਨ ਸਿੰਘ ਜੀ ਹੈ, ਕਦੇ ਆਂਦੇ ਹੀ ਨਹੀਂ ਉਹ, ਜਿੰਨੇ
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਚਲੋ
ਮਰਜ਼ੀ ਫੋਨ ਕਰ ਲਓ।
ਚਲੋ ਠੀਕ ਹੈ ਜੀ, ਚਲੋ।
ਠੀਕ ਹੈ ਜੀ, ਤੇ ਕੋਈ ਸੁਣਵਾਈ ਹੈ ਨਹੀਂ।